ਮੋਹਾਲੀ ਦੇ ਫੇਸ 8 ਸਥਿਤ ਪੁੱਡਾ ਭਵਨ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਕਿ ਅੰਦਰੋਂ ਬੰਦ ਪਏ ਬਾਥਰੂਮ ਦੇ ਵਿੱਚੋਂ ਇੱਕ ਬਜ਼ੁਰਗ ਵਿਅਕਤੀ ਦੀ ਲਾਸ਼ ਮਿਲੀ। ਦਰਅਸਲ ਬਾਥਰੂਮ ਦਾ ਦਰਵਾਜ਼ਾ ਅੰਦਰੋਂ ਬੰਦ ਸੀ ਅਤੇ ਰਿਟਾਇਰ ਕਰਮਚਾਰੀ ਦੀ ਲਾਸ਼ ਜੋ ਸੀ ਉਹ ਬਾਥਰੂਮ ਦੇ ਅੰਦਰ ਪਈ ਸੀ। ਪੁਲਿਸ ਨੇ ਦਰਵਾਜ਼ਾ ਤੋੜ ਕੇ ਜਦੋਂ ਲਾਸ਼ ਨੂੰ ਬਾਹਰ ਕੱਢਿਆ ਤਾਂ ਮ੍ਰਿਤਕ ਦੀ ਪਹਿਚਾਣ ਮੋਹਨਪਾਲ ਦੇ ਤੌਰ ਦੇ ਉੱਤੇ ਹੋਈ। ਦੱਸਿਆ ਜਾ ਰਿਹਾ ਹੈ ਕਿ ਮੋਹਨਪਾਲ ਪੁੱਡਾ ਦੇ ਵਿੱਚੋਂ ਹੀ ਰਿਟਾਇਰ ਕਰਮਚਾਰੀ ਹੈ ਤੇ ਕਿਸੇ ਕੰਮ ਦੀ ਵਜ੍ਹਾ ਨਾਲ ਕੱਲ ਪੁੱਡਾ ਭਵਨ ਵਿੱਚ ਪਹੁੰਚਿਆ ਸੀ, ਲੇਕਿਨ ਉਸਨੇ ਦਰਵਾਜ਼ਾ ਬੰਦ ਕੀਤਾ, ਫਿਰ ਬਾਹਰ ਨਹੀਂ ਨਿਕਲਿਆ। ਜਦੋਂ ਪੁਲਿਸ ਨੂੰ ਅੱਜ ਸ਼ੱਕ ਪਿਆ ਤਾਂ ਪੁਲਿਸ ਦੇ ਵੱਲੋਂ ਦਰਵਾਜ਼ਾ ਤੋੜ ਕੇ ਦੇਖਿਆ ਗਿਆ ਤਾਂ ਮੋਹਨਪਾਲ ਦੀ ਲਾਸ਼ ਅੰਦਰੋਂ ਮਿਲੀ।
ਇਹ ਜੀ ਇੱਕ ਪਰਸਨ ਨੇ, 66 ਸਾਲ ਦੀ ਉਮਰ ਹੈ ਮੋਹਨਪਾਲ ਜੀ। ਇਹ ਵੈਸੇ ਗਰੀਬ ਦਾ ਮੁੱਲਾਂਪੁਰ ਗਰੀਬਦਾਸ ਨੂੰ ਬਿਲੋਂਗ ਕਰਦੇ ਆ ਤੇ ਇਹ ਸੈਕਟਰ 22 'ਚ ਰਹਿੰਦੇ ਆ ਹਾਲ ਦੀ ਘੜੀ। ਇਹ ਪਹਿਲਾਂ ਹੀ ਡਿਪਾਰਟਮੈਂਟ 'ਚੋਂ ਵੀ ਇੱਥੋਂ ਮਤਲਬ ਰਿਟਾਇਰ ਹੋਏ ਆ। ਇਹ ਕੱਲ੍ਹ ਇੱਥੇ ਆਏ ਸੀ ਕੰਮ ਤੇ ਬਾਥਰੂਮ 'ਚ ਇਹਨਾਂ ਨੇ ਕੁੰਡੀ ਲਗਾ ਕੇ ਵਾਸ਼ਰੂਮ ਗਏ ਆ ਤੇ ਉਸ ਤੋਂ ਬਾਅਦ ਇਹਨਾਂ ਦੀ ਅੱਜ ਜਿਹੜੀ ਹੈਗੀ ਸਵੇਰੇ ਡੈੱਡ ਬੋਡੀ ਮਿਲੀ ਆ ਉੱਥੇ ਬਾਥਰੂਮ ਦੇ ਵਿੱਚੋਂ, ਦਰਵਾਜ਼ਾ ਤੋੜ ਕੇ ਖੁਲਵਾਇਆ ਗਿਆ ਜੀ। ਤੇ ਉਸ ਤੋਂ ਬਾਅਦ ਅਸੀਂ ਜਿਹੜੀ ਲਾਸ਼ ਹੈ ਫੋਟੋਗ੍ਰਾਫੀ ਕਰਕੇ ਹੋਰ ਸਾਰਾ ਜੋ ਪੁਲਿਸ ਕਾਰਵਾਈ ਬਣਦੀ ਸੀ ਮੌਕੇ ਦੀ ਉਹ ਕਰਕੇ ਅਸੀਂ ਲਾਸ਼ ਨੂੰ ਸਰਕਾਰੀ ਹਸਪਤਾਲ 6 ਫੇਸ ਰਖਾਇਆ ਜੀ। ਬਾਕੀ ਇਹਦੇ ਘਰਦੇ ਆ ਗਏ ਨੇ ਜੀ, ਉਸ ਤੋਂ ਬਾਅਦ ਜੋ ਬਣਦੀ ਹੈ ਕਾਰਵਾਈ ਅਸੀਂ ਕਰ ਰਹੇ ਹਾਂ। ਦੇਖੋ ਜੀ, ਇਹ ਜਿਹੜੇ ਹੈਗਾ ਕੱਲ੍ਹ ਜੋ ਮਤਲਬ ਫਸਟ ਸਾਨੂੰ ਇਨਕੁਆਇਰੀ ਕੀਤੀ ਹੈ ਮੌਕੇ ਦੀ ਅਸੀਂ, ਉਹਦੇ ਵਿੱਚ ਕੱਲ੍ਹ ਬੰਦੇ ਨੇ ਦਰਵਾਜ਼ਾ ਲਗਾਇਆ ਸੀ। ਉਸ ਤੋਂ ਬਾਅਦ ਸ਼ਾਮ ਨੂੰ 5 ਵਜੇ ਤੋਂ ਬਾਅਦ ਜਿਹੜੇ ਫੋਨ ਹੈ ਰਿਸੀਵ ਹੋਣੇ ਬੰਦ ਹੋ ਗਏ ਹੈ ਤੇ ਮਤਲਬ ਇਹ ਕੱਲ੍ਹ ਦਾ ਹੀ ਉੱਥੇ ਬਾਥਰੂਮ ਦੇ ਵਿੱਚ ਇਹਦੀ ਬਾਡੀ ਬੰਦ ਪਈ ਸੀ। ਬਾਕੀ ਅਸੀਂ ਜਿਹੜਾ ਸਿਕਿਉਰਿਟੀ ਗਾਰਡ ਵਗੈਰਾ ਜਿਹੜੇ ਹੈਗੇ ਉਹਨਾਂ ਨਾਲ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਦੇਖਦੇ ਹਾਂ ਜੋ ਮਾਮਲਾ ਸਾਹਮਣੇ ਆਇਆ ਉਹ ਅਸੀਂ ਦੱਸਾਂਗੇ। ਕਰਕੇ ਗਏ ਆ, ਫੋਨ ਚੱਕਦਾ ਨਹੀਂ ਸੀ ਪਿਆ ਹੈ ਤੇ ਉਸ ਤੋਂ ਬਾਅਦ ਉਹ ਚੈੱਕ ਕਰਕੇ ਵਾਪਸ ਚਲੇ ਗਏ ਵੀ ਸ਼ਾਇਦ ਕਿਤੇ ਹੋਰ ਨਾ ਚਲਾ ਗਿਆ।
ਫੋਨ ਉਹਦੇ ਕੋਲ ਸੀ?
ਫੋਨ ਉਹਦੇ ਕੋਲ ਸੀ। ਅਸੀਂ ਗਏ ਹਾਂ ਮੌਕੇ ਤੇ, ਅਸੀਂ ਜਿਹੜਾ ਹੈਗਾ ਉਹਦੇ ਫੋਨ ਉੱਥੇ ਬਾਥਰੂਮ ਦੇ ਵਿੱਚ ਹੀ ਗਿਰਿਆ ਹੋਇਆ ਸੀ। ਜੋ ਫਸਟ ਇੰਸੀਡੈਂਟ ਜੋ ਲੱਗਦੇ ਆ, ਉਹ ਵਾਸ਼ਰੂਮ ਗਿਆ ਤੇ ਉਹ ਅੱਗੇ ਮੂੰਹ ਭਾਰ ਨੂੰ ਹੀ ਗਿਰ ਗਿਆ।
ਕੁੰਡੀ ਅੰਦਰੋਂ ਲੱਗੀ ਹੋਈ ਸੀ?
ਕੁੰਡੀ ਅੰਦਰੋਂ ਲੱਗੀ। ਜਿਹੜਾ ਅਸੀਂ ਜਦੋਂ ਗਏ ਆ, ਦੋਨੋਂ ਦੋ ਦਰਵਾਜ਼ੇ ਪੈਂਦੇ ਆ ਉਸ ਬਾਥਰੂਮ, ਦੋਨੋਂ ਪਾਸੋਂ ਹੀ ਅੰਦਰ ਕੁੰਡੀ ਲੱਗੀ ਸੀ। ਦਰਵਾਜ਼ਾ ਜਿਹੜਾ ਹੈਗਾ ਆਰੀ ਮਤਲਬ ਨਾਲ ਕਟਵਾ ਕੇ ਹੀ ਅੰਦਰੋਂ ਦਰਵਾਜ਼ਾ ਖੋਲ੍ਹਿਆ ਜੀ। ਅਸੀਂ ਸਾਰੇ ਮੌਕੇ ਦੀ ਜਿਹੜੀ ਹੈਗੀ ਫੋਰੈਂਸਿਕ ਸਾਇੰਸ ਵਾਲੇ ਸਾਰਾ ਕੁਝ ਉੱਥੇ ਅਸੀਂ ਜਿਹੜਾ ਕੀਤਾ ਜਾ।
ਜਾਣਕਾਰੀ ਦਿੰਦਿਆਂ ਐਸਐਚਓ ਰੁਪਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਪਾਰਟੀ ਫੇਜ਼ 8 ਸਥਿਤ ਪੁੱਡਾ ਭਵਨ ਵਿੱਚ ਪਹੁੰਚੀ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਦਰਵਾਜ਼ਾ ਤੋੜ ਕੇ ਵੇਖਿਆ ਗਿਆ ਤਾਂ ਅੰਦਰ ਮੋਹਨਪਾਲ ਦੀ ਲਾਸ਼ ਪਈ ਸੀ, ਜੋ ਕਿ ਇੱਕ ਦਿਨ ਪਹਿਲਾਂ ਹੀ ਪੁੱਡਾ ਭਵਨ ਵਿੱਚ ਕਿਸੇ ਕੰਮ ਲਈ ਆਇਆ ਸੀ। ਉਹਨਾਂ ਦੱਸਿਆ ਕਿ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।